ਕਬੱਡੀ ਵਰਲਡ ਕੱਪ ਇੰਗਲੈਂਡ ਰਾਜਾ ਸਾਹਿਬ ਕਬੱਡੀ ਕਲੱਬ ਦੀ ਪਲੇਅਰ ਜਸ਼ਨ ਔਜਲਾ ਇੰਡੀਆ ਦੀ ਟੀਮ ਲਈ ਖੇਡਦੇ ਹੋਏ ਇੰਗਲੈਂਡ ਨੂੰ ਹਰਾ ਕੇ ਵਰਲਡ ਕੱਪ ਜਿੱਤਿਆ। ਬੈਸਟ ਰੇਡਰ ਜਸ਼ਨ ਔਜਲਾ ਰਾਹੀਂ ਪਿੰਡ ਔਜਲਾ ਢੱਕ ਦੇ ਇਲਾਕਾ ਨਿਵਾਸੀ ਤੇ ਕਬੱਡੀ ਪਲੇਅਰਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ, ਜਿਸ ਵਿੱਚ ਕੋਚ ਜੀਤਾ ਔਜਲਾ, ਮੇਜਰ ਲੀਗ ਕਬੱਡੀ ਫੈਡਰੇਸ਼ਨ ਤੋਂ ਪਾਲਾ ਮੌਲੀ, ਸਿਆਸੀ ਲੀਡਰ ਬਿੰਦਾ ਦੁਸਾਂਝ, ਇਲਾਕੇ ਦੇ ਮੋਤਬਰ ਬਲਦੇਵ ਔਜਲਾ, ਓਮ ਪ੍ਰਕਾਸ਼ ਔਜਲਾ, ਗੁਰਰੀਤ ਔਜਲਾ, ਨਿਰਮਲ ਰੈਪਾ, ਜੱਸੀ ਲੰਬੜ, ਡਿਪਟੀ ਬੱਲੋਵਾਲ, ਵਿਜੇ ਮਸਾਣੀ, ਨਵੂ ਔਜਲਾ, ਕਬੱਡੀ ਖਿਡਾਰੀ ਹਰਜੋਤ ਔਜਲਾ, ਬਿੰਦਾ ਔਜਲਾ ਤੇ ਹੋਰ ਪਤਵੰਤੇ ਸੱਜਣ ਤੇ ਬੀਬੀਆਂ ਹਾਜ਼ਰ ਸਨ। ਯੂ ਐਸ ਏ ਚੋਂ ਸਚਿਨ ਪੰਡਤ ਤੇ ਹੈਰੀ ਯੂ ਐਸ ਏ ਨੇ ਬਹੁਤ-ਬਹੁਤ ਮੁਬਾਰਕਾਂ ਭੇਜੀਆਂ ਤੇ ਬਹੁਤ ਸਪੋਰਟ ਕਰਦੇ ਪਲੇਅਰ ਦੀ।
ਜਸ਼ਨ ਜੀ, ਤੁਸੀਂ ਅੱਜ ਪਿੰਡ ਪਹੁੰਚੇ ਆ, ਬੜਾ ਭਰਵਾਂ ਸਵਾਗਤ ਤੁਹਾਡਾ ਹੋ ਰਿਹਾ।
ਹਾਂਜੀ।
ਕਬੱਡੀ ਟੂਰਨਾਮੈਂਟ ਜਿਹੜਾ ਖੇਡ ਕੇ ਆਏ ਆ, ਕਿਹੜੇ ਸ਼ਹਿਰ ਦੇ ਵਿੱਚ ਹੋਇਆ ਇੰਗਲੈਂਡ ਦੇ ਵਿੱਚ ਤੇ ਕੀ weight ਦੇ ਵਿੱਚ ਸੀਗਾ, ਕਿੰਨੀਆਂ ਟੀਮਾਂ ਸੀਗੀਆਂ ਉੱਥੇ?
ਇਹ ਵੋਲਸਲ ਹੋਇਆ ਸੀ ਸਰ ਤੇ ਵੋਲਹੈਂਪਟਨ ਹੋਇਆ ਸੀ ਤੇ ਇਹਦਾ ਪਚੱਤਰ ਕੇ ਜੀ weight ਸੀ ਜੀ। ਹਾਂਜੀ।
ਤੇ ਜੇ ਇੱਥੇ ਗੱਲ ਕੀਤੀ ਜਾਵੇ, ਤੁਹਾਡੇ ਕੋਚ ਕੌਣ ਹੈ, ਕਿਹੜੇ ਕਲੱਬ ਦੇ ਵਿੱਚ ਤੁਸੀਂ ਇੰਡੀਆ ਦੇ ਵਿੱਚ ਕਿਹੜੇ ਕਲੱਬ ਦੇ ਵਿੱਚ ਖੇਡਦੇ ਤੇ ਸਿਲੈਕਸ਼ਨ ਕਦੋਂ ਹੋਈ ਹੈ ਤੁਹਾਡੀ, ਕਦੋਂ ਗਏ ਸੀ ਇੱਥੋਂ?
ਸਰ, ਮੈਂ ਆਪਣੀ ਆਪਣੇ ਪੰਜਾਬ ਵੱਲੋਂ ਤਾਂ ਰਾਜਾ ਸਾਹਿਬ ਮੈਲਬੌਰਨ ਕਲੱਬ ਵੱਲੋਂ ਖੇਡਦੀ ਹਾਂ। ਮੇਰਾ ਕੋਚ ਜੀਤਾ ਔਜਲਾ ਹੈ ਤੇ ਮੈਨੂੰ ਕੋਲ ਤਿੰਨ ਸਾਲ ਹੋ ਗਏ ਮੈਨੂੰ ਪ੍ਰੈਕਟਿਸ ਕਰਦੇ ਨੂੰ ਤੇ ਆਪਣੀ ਸਿਲੈਕਸ਼ਨ ਦਿੱਲੀ ਵਿੱਚ ਹੋਈ ਸੀ ਦਾਨਵੀਰ ਕੋਚ ਸਾਹਿਬ ਕੋਲ ਤੇ ਆਪਾਂ ਪੰਜਾਬ ਦੇ ਥਰੂ ਗਏ ਥੇ ਤੇ ਐਂਡ ਆਪਾਂ ਸਾਡਾ ਵੀਜ਼ਾ ਸੀ ਵੀ ਦਸ ਦਿਨਾਂ ਦਾ ਸੀ। ਉੱਦਾਂ ਸਾਡਾ ਮਲਟੀਪਲ ਵੀਜ਼ਾ ਲੱਗਾ ਹੋਇਆ ਹੈ ਛੇ ਮਹੀਨੇ ਦਾ ਤੇ ਸਾਨੂੰ ਦਸ ਦਿਨ ਦਾ ਵੀ ਦਿੱਤਾ ਹੋਇਆ ਸੀ। ਸਾਡੇ ਸਾਡੀਆਂ ਸੋਲਾਂ ਟੀਮਾਂ ਸੀ ਉੱਥੋਂ ਤੇ ਅਸੀਂ ਸੋਲਾਂ ਟੀਮਾਂ ਟੀਮਾਂ 'ਚ ਵਿਨਰ ਹੋ ਕੇ ਤੇ ਸਾਨੂੰ ਫਾਈਨਲ ਮੈਚ ਖੇਡਣ ਦਾ ਮੌਕਾ ਮਿਲਿਆ ਹੈ।
ਫਾਈਨਲ ਦਾ ਮੁਕਾਬਲਾ ਕਿਹਨਾਂ ਸੀ?
ਇੰਗਲੈਂਡ ਨਾਲ ਸੀ।
ਕਿਹੋ ਜਿਹਾ ਰਿਹਾ ਫਿਰ ਉੱਥੇ ਮੁਕਾਬਲਾ ਫਾਈਨਲ?
ਹਾਂਜੀ, ਬਹੁਤ ਵਧੀਆ ਸੀ। ਚੁਤਾਲੀ ਸਕੋਰ ਤੋਂ ਅਸੀਂ ਉਹਨਾਂ ਨੂੰ ਰਨ ਅਪ ਕੀਤਾ ਆ। ਹਾਂਜੀ।
ਕਿੱਦਾਂ ਦੇਖਦੇ ਤੁਸੀਂ, ਫਸਟ ਟਾਈਮ ਹੀ ਇਹ ਜਿਹੜਾ ਤੁਹਾਡਾ ਇੰਟਰਨੈਸ਼ਨਲ ਟੂਰ ਸੀਗਾ ਇਹ?
ਹਾਂਜੀ।
ਕਿੱਦਾਂ ਦੇਖਦੇ, ਕਿਉਂਕਿ ਕਿਵੇਂ ਕੁੜੀਆਂ ਨੂੰ ਪਿੱਛੇ ਗਿਣਦੇ ਸੀ ਜਾਂ ਘਰਾਂ ਚੋਂ ਬਾਹਰ ਨਹੀਂ ਨਿਕਲਣ ਦਿੱਤਾ ਜਾਂਦਾ ਸੀਗਾ, ਹੁਣ ਤੁਸੀਂ ਵਿਦੇਸ਼ ਦੀ ਧਰਤੀ ਤੇ ਵੀ ਝੰਡੇ ਬੁਲੰਦ ਕਰਕੇ ਆਏ ਆ, ਪਿੰਡ ਦੇ ਵਿੱਚ ਪਹੁੰਚੇ ਆ, ਭਰਵਾਂ ਸਵਾਗਤ ਹੈ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਤੁਹਾਨੂੰ ਅੱਜ ਪਿਆਰ ਮਿਲ ਰਿਹਾ, ਕੀ ਸੁਨੇਹਾ ਕੀ ਦੇਣਾ ਚਾਹੋਗੇ?
ਮੈਂ ਸੁਨੇਹਾ ਹੀ ਦੇਣਾ ਚਾਹੂੰਗੀ, ਆਪਣ ਸਾਰੇ ਵੱਧ ਤੋਂ ਵੱਧ ਆਪਣੀਆਂ ਕੁੜੀਆਂ ਨੂੰ ਗੇਮ ਵਿੱਚ ਪਾਇਆ ਜਾਵੇ, ਉਹਨਾਂ ਦੀ ਸਪੋਰਟ ਕੀਤੀ ਜਾਵੇ।
ਹੂੰ।
ਹਾਂਜੀ, ਉਹਨਾਂ ਨੂੰ ਜੇ ਉਹ ਪੜ੍ਹਨਾ ਚਾਹੁੰਦੇ ਤਾਂ ਉਹਨਾਂ ਨੂੰ ਪੜ੍ਹਨ ਦਾ ਮੌਕਾ ਦਿੱਤਾ ਜਾਵੇ, ਜੇ ਗੇਮ ਕਰਨਾ ਚਾਹੁੰਦੇ ਤਾਂ ਉਹਨਾਂ ਨੂੰ ਗੇਮ ਵਿੱਚ ਉਹਨਾਂ ਦੀ ਸਪੋਰਟ ਕੀਤੀ ਜਾਵੇ।
ਬੰਦਿਸ਼ਾਂ ਨਹੀਂ ਹੋਣੀਆਂ ਚਾਹੀਦੀਆਂ, ਜਿਹੜੀ ਗੇਮ 'ਤੇ ਜਿਹੜੇ ਫੀਲਡ 'ਚ ਜਾਣਾ ਚਾਹੁੰਦੇ ਉਹ 'ਚ ਜਾਣਾ ਚਾਹੀਦਾ।
ਬੰਦਿਸ਼ਾਂ ਨਹੀਂ ਹੋਣੀਆਂ ਚਾਹੀਦੀਆਂ। ਹਾਂਜੀ, ਜਿਹੜੀ ਫੀਲਡ 'ਚ ਉਹ ਜਾਣਾ ਚਾਹੁੰਦੇ ਨੇ ਉਹਨਾਂ ਨੂੰ ਉਹਦਾ ਮੌਕਾ ਦਿੱਤਾ ਜਾਵੇ, ਉਹਨਾਂ ਦੀ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਮਾਣ ਦੀ ਗੱਲ ਹੈ ਕਿ ਸਾਡਾ ਛੋਟਾ ਵੀਰ ਜੀਤਾ ਔਜਲਾ, ਜਿਨ੍ਹਾਂ ਦੀ ਸਖਤ ਮਿਹਨਤ ਦੇ ਨਾਲ ਸਾਡੀ ਧੀ, ਸਾਡੀ ਭੈਣ ਵਰਲਡ ਕੱਪ ਇੰਗਲੈਂਡ ਤੋਂ ਖੇਡ ਕੇ ਆਈ ਆ। ਸੋਲਾਂ ਟੀਮਾਂ ਦੇ ਵਿੱਚ ਜਿਹੜੀ ਆ ਇਹ ਜਿੱਤੀ ਆ ਔਰ ਪਝੱਤਰ ਕਿਲੋ weight ਦੇ ਵਿੱਚ ਨੈਸ਼ਨਲ ਸਟਾਈਲ ਦੇ ਵਿੱਚ ਬੈਸਟ ਰੇਡਰ ਵੀ ਰਹੀ ਆ। ਸੋ ਮਾ ਸਾਨੂੰ ਮਾਣ ਹੈ ਔਜਲਿਆਂ ਦੀ ਧਰਤੀ ਤੋਂ ਜੋ ਧੀ ਉੱਠ ਕੇ ਗਈ ਆ। ਔਰ ਪਾਲੇ ਵੀਰ ਨੇ ਸਾਨੂੰ ਤੁਹਾਨੂੰ ਸਾਰਾ ਕੁਝ ਦੱਸੇ ਦਿੱਤਾ ਆ ਕਿ ਕਿੱਦਾਂ ਕਿੱਦਾਂ ਇਹਨਾਂ ਦੀ ਹੈਲਪ ਕੀਤੀ ਜਾਏਗੀ। ਸੋ ਮੈਂ ਪਾਲੇ ਭਰਾ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜੋ ਇੱਥੇ ਪਹੁੰਚੇ ਨੇ ਔਰ ਸਾਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਔਰ ਆਪਣੀ ਧੀ ਨੂੰ ਔਰ ਪਿੰਡ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਲਈ ਬਹੁਤ ਹੀ ਭਾਗਾਂ ਭਰਿਆ ਦਿਨ ਆ, ਬਹੁਤ ਖੁਸ਼ੀ ਦਾ ਦਿਹਾੜਾ ਹੈ, ਜਦੋਂ ਸਾਡੇ ਨਗਰ ਦੇ ਵਿੱਚ ਜਸ਼ਨਦੀਪ ਕੌਰ ਜੀ ਔਜਲਾ, ਜਿਨ੍ਹਾਂ ਨੇ ਵਰਲਡ ਕੱਪ ਕਬੱਡੀ ਦਾ ਜੋ ਟੂਰਨਾਮੈਂਟ ਇੰਗਲੈਂਡ ਦੇ ਵਿੱਚ ਹੋਇਆ ਸੀ, ਜਿਸ ਦੇ ਵਿੱਚ ਬਹੁਤ ਹੀ ਵਧੀਆ ਖੇਡ ਦਾ ਪ੍ਰਦਰਸ਼ਨ ਕਰਦੇ ਹੋਏ ਜਿੱਥੇ ਇੰਡੀਆ ਦੀ ਟੀਮ ਨੂੰ ਜਿੱਤ ਪ੍ਰਾਪਤ ਕਰਾਈ, ਉੱਥੇ ਆਪ ਵੀ ਪੂਰੇ ਮੈਚ ਦੇ ਵਿੱਚ ਬੈਸਟ ਰੇਡਰ ਰਹੀ ਹੈ। ਇਸ ਕਰਕੇ ਅਸੀਂ ਇਸ ਖੁਸ਼ੀ ਨੂੰ ਸਾਂਝਾ ਕਰਦੇ ਹੋਏ ਆਲੇ ਦੁਆਲੇ ਦੇ ਨਗਰਾਂ ਤੋਂ ਜਿਹੜੇ ਕਬੱਡੀ ਨੂੰ ਪ੍ਰੇਮ ਕਰਨ ਵਾਲੇ ਸਾਡੇ ਸਾਥੀ ਆ, ਉਹਨਾਂ ਨੇ ਵੀ ਇੱਥੇ ਆ ਕੇ ਸਾਡੀ ਬੇਟੀ ਦਾ ਮਾਣ ਵਧਾਇਆ। ਅਸੀਂ ਉਹਨਾਂ ਦਾ ਇੱਥੇ ਪਹੁੰਚਣ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਆਪਣੀ ਬੇਟੀ ਲਈ ਅਸੀਂ ਪਰਮਾਤਮਾ ਅੱਗੇ ਹੋਰ ਦੁਆ ਕਰਦੇ ਹਾਂ ਕਿ ਇਸ ਨੂੰ ਸ ਦਿਨ ਦੁੱਗਣੀ ਰਾਤ ਚੌਗਣੀ ਪਰਮਾਤਮਾ ਤਰੱਕੀ ਬਖਸ਼ੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕਬੱਡੀ ਜਿਹੜੀ ਆ ਉਹ ਵਰਲਡ ਦੇ ਵਿੱਚ ਕੁੜੀਆਂ ਦੀ ਕਬੱਡੀ ਮਸ਼ਹੂਰ ਹੋਵੇ। ਇੰਨਾ ਹੀ ਕਹਿੰਦਾ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਔਜਲਾ ਢੱਕ ਪਹੁੰਚੇ ਹੋ ਤੁਸੀਂ, ਦੇਖਿਆ ਕਿ ਪਲੇਅਰ ਜਿਹੜੀ ਹੈ ਲੜਕੀ ਇੰਗਲੈਂਡ ਤੋਂ ਆਈ ਹੈ ਜੀ।
ਹਾਂਜੀ।
ਦੱਸਿਓ ਸਾਰਾ ਪਹਿਲਾਂ ਤਾਂ ਕਿਹੜੀ ਟੀਮ ਵੱਲੋਂ ਗਏ ਸੀ ਤੇ ਕਿਹੜੇ ਉੱਥੇ ਮੁਕਾਬਲੇ ਹੋਏ?
ਹਾਂਜੀ, ਸਭ ਤੋਂ ਪਹਿਲਾਂ ਇੱਥੇ ਪਹੁੰਚੇ ਸਾਰੇ ਹੀ ਸਹਿਯੋਗੀ ਸੱਜਣਾਂ ਦਾ, ਜਿਨ੍ਹਾਂ ਨੇ ਜਸ਼ਨ ਜਿਹੜੀ ਵਰਲਡ ਕਲਾਸ ਕਬੱਡੀ ਦੀ ਪਲੇਅਰ ਆ, ਉਹ ਉਹ ਇੰਗਲੈਂਡ ਵਿਖੇ ਜਿਹੜਾ ਵਰਲਡ ਕੱਪ ਹੋਇਆ ਸੋਲਾਂ ਕੰਟਰੀਆਂ ਦੇ ਵਿਚਕਾਰ, ਉੱਥੋਂ ਇੱਕ ਤਾਂ ਬੈਸਟ ਪਲੇਅਰ ਰਹੀ ਆ ਔਰ ਇੰਡੀਆ ਦੀ ਟੀਮ ਨੂੰ ਜਿੱਤ ਪ੍ਰਾਪਤ ਕਰਕੇ ਘਰ ਵਾਪਸ ਆਈ ਆ। ਉਹਦੀ ਖੁਸ਼ੀ ਨੂੰ ਦੁੱਗਣਾ ਕਰਨ ਵਾਸਤੇ ਰਿਸ਼ਤੇਦਾਰ, ਪਿੰਡ ਪਿੰਡ ਦੇ ਨਿਵਾਸੀ ਔਰ ਆਸ-ਪਾਸ ਨਗਰਾਂ ਤੋਂ ਸਾਰੇ ਪਹੁੰਚੇ। ਉਹਨਾਂ ਸਾਰਿਆਂ ਦਾ ਇੱਥੇ ਆਇਆਂ ਤੇ ਧੰਨਵਾਦ, ਜੀ ਆਇਆਂ। ਔਰ ਜਸ਼ਨ ਇੱਕ ਹੋਣਹਾਰ ਇੰਡੀਆ ਦੀ ਪਲੇਅਰ ਹੈ। ਸਾਡੇ ਵਾਸਤੇ ਮਾਣ ਵਾਲੀ ਗੱਲ ਇਹ ਹੈ ਕਿ ਸਾਡੇ ਇਲਾਕੇ ਦੇ ਪਿੰਡ ਔਜਲਾ ਢੱਕ, ਜਿੱਥੋਂ ਦੇ ਸਾਡੇ ਵੀਰ ਜੀਤਾ ਵੀਰ ਬਹੁਤ ਸਖਤ ਮਿਹਨਤ ਜਿਨ੍ਹਾਂ ਨੇ ਪਲੇਅਰਾਂ ਵਾਸਤੇ ਕੀਤੀ ਹੈ, ਔਰ ਲੜਕੀਆਂ ਦੀ ਕਬੱਡੀ ਵਿੱਚੋਂ ਉੱਭਰ ਕੇ ਪੰਜਾਬ ਦੇ ਪਲੇਅਰ ਬਹੁਤ ਘੱਟ ਆ ਰਹੇ ਨੇ, ਔਰ ਇਸ ਸਮੇਂ ਦੌਰਾਨ ਪੰਜਾਬ ਦੇ ਵਿੱਚੋਂ ਪਲੇਅਰ ਇੰਡੀਆ ਦੀ ਟੀਮ 'ਚ ਸਿਲੈਕਟ ਹੋਣਾ ਔਰ ਉਸ ਤੋਂ ਬਾਅਦ ਵਰਲਡ ਕੱਪ ਦੇ ਵਿੱਚ ਬੈਸਟ ਪੋਜੀਸ਼ਨ ਹਾਸਲ ਕਰਨੀ, ਇੱਕ ਸਾਡੇ ਇਲਾਕੇ ਨਹੀਂ ਪੂਰੇ ਪੰਜਾਬ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਹੈ। ਔਰ ਇਹਦੇ ਨਾਲ ਅਸੀਂ ਇੰਡੀਆ ਕਬੱਡੀ ਫੈਡਰੇਸ਼ਨ ਦਾ ਧੰਨਵਾਦ ਕਰਦੇ ਹਾਂ, ਜਿਹਦੇ ਬੈਨਰ ਹੇਠ ਇਹ ਵਰਲਡ ਕੱਪ ਦੇ ਵਿੱਚ ਟੀਮ ਇੰਡੀਆ ਦੀ ਗਈ ਹੈ। ਔਰ ਨਾਲ ਹੀ ਮੇਜਰ ਲੀਗ ਕਬੱਡੀ ਫੈਡਰੇਸ਼ਨ ਵੱਲੋਂ ਜਿੰਨਾ ਵੀ ਸਹਿਯੋਗ ਹੋ ਸਕਿਆ ਇਸ ਧੀ ਵਾਸਤੇ ਕੀਤਾ ਗਿਆ। ਜਸ਼ਨ ਤੇ ਸਾਨੂੰ ਮਾਣ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਇੰਡੀਆ ਦੀ ਟੀਮ ਦੇ ਵਿੱਚ ਵੱਧ ਤੋਂ ਵੱਧ ਪਲੇਅਰ ਜਿਹੜੇ ਆ ਮੇਜਰ ਲੀਗ ਕਬੱਡੀ ਫੈਡਰੇਸ਼ਨ ਨਾਲ ਜੁੜੇ ਔਰ ਪੰਜਾਬ ਦੀ ਧਰਤੀ ਨਾਲ ਜੁੜੇ, ਵੱਧ ਤੋਂ ਵੱਧ ਇੰਡੀਆ ਦੀ ਟੀਮ ਦੇ ਵਿੱਚ ਖੇਡਣਗੇ ਜੀ।
ਕੋਈ ਰੇਡਰ ਜਾਂ ਸਟਾਪਰ ਕੀ ਹੈ?
ਰੇਡਰ, ਹਾਂਜੀ। ਇਹਨਾਂ ਨੇ ਆਪਣੇ ਖੇਡ ਦਾ ਬਿਹਤਰ ਪ੍ਰਦਰਸ਼ਨ ਕਰਦਿਆਂ ਹੋਇਆਂ ਇੰਡੀਆ ਨੂੰ ਵੱਡੀ ਲੀਡ ਨਾਲ ਜਿਤਾਇਆ ਔਰ ਬਹੁਤ ਕੰਟਰੀਆਂ ਨੂੰ ਮਾਤ ਪਾ ਕੇ ਫਾਈਨਲ 'ਚ ਪਹੁੰਚੇ ਹੈ ਤੇ ਵੱਡੇ ਮਾਰਜਨ ਨਾਲ ਇੰਡੀਆ ਜਿੱਤੀ ਹੈ, ਤੇ ਇਹਨਾਂ ਦੀਆਂ ਰੇਡਾਂ ਦਾ ਵਿੱਚ ਅਹਿਮ ਯੋਗਦਾਨ ਰਿਹਾ। ਇਸ ਕਰਕੇ ਇਹਨਾਂ ਨੂੰ ਬੈਸਟ ਰੇਡਰ ਦਾ ਜਿਹੜਾ ਖਿਤਾਬ ਹੈ ਇੰਗਲੈਂਡ ਦੀ ਧਰਤੀ ਤੋਂ ਮਿਲਿਆ ਜੀ।
ਤੁਹਾਡੇ ਫੈਡਰੇਸ਼ਨ ਇੱਕ ਨਾਮੀ ਫੈਡਰੇਸ਼ਨ ਹੈ ਜਿਹਦੇ ਹੁੰਦੇ ਆ, ਉਹਦੇ ਲਈ ਲੜਕੀਆਂ ਦੇ ਲਈ ਵੀ ਕੋਈ ਖਾਸ ਉਪਰਾਲੇ ਫੈਡਰੇਸ਼ਨ ਵੱਲੋਂ ਆਉਣ ਵਾਲੇ ਟਾਈਮ 'ਚ?
ਹਾਂਜੀ, ਸਾਡਾ ਹਮੇਸ਼ਾ ਹੀ ਜਿਹੜਾ ਕਬੱਡੀ ਨੂੰ ਗਰਾਸ ਰੂਟ ਤੋਂ ਲੈ ਕੇ ਸੰਦੀਪ ਨੰਗਲ ਅੰਬੀਆਂ ਦੀ ਹਮੇਸ਼ਾ ਹੀ ਸੋਚ ਰਹੀ ਹੈ। ਨਾਲ ਜਿੰਨੇ ਵੀ ਸਾਡੇ ਸਾਥੀ ਨੇ, ਔਰ ਸਾਰਿਆਂ ਦੀ ਸੋਚ ਰਹੀ ਹੈ ਕਿ ਅਸੀਂ ਪਿੰਡ ਲੈਵਲ ਤੱਕ ਗਰਾਸ ਰੂਟ ਦੇ ਉੱਤੇ ਕਬੱਡੀ ਲਈ ਕੰਮ ਕਰਨਾ, ਨਾ ਕਿ ਇੱਕ ਪ੍ਰੋਫੈਸ਼ਨਲੀ ਜਿਹੜਾ ਟੇਬਲ ਤਿਆਰ ਹੋ ਜਾਂਦਾ, ਇੱਕ ਸੀਜ਼ਨ ਚੱਲ ਗਿਆ, ਉਸ ਤੋਂ ਬਾਅਦ ਪਲੇਅਰਾਂ ਨੂੰ ਪੁੱਛਿਆ ਨਹੀਂ ਜਾਂਦਾ। ਔਰ ਉਹਦੇ ਵਿੱਚ ਜਿਹੜੇ ਲੜਕੀਆਂ ਦੀ ਕਬੱਡੀ ਆ, ਉਹ ਮੇਜਰਲੀ ਕਬੱਡੀ ਫੈਡਰੇਸ਼ਨ ਦਾ ਇੱਕ ਅਹਿਮ ਅੰਗ ਨੇ ਤੇ ਦੋ ਸਾਲ ਤੋਂ ਲਗਾਤਾਰ ਲੜਕੀਆਂ ਨੂੰ ਵਿਸ਼ੇਸ਼ ਤੌਰ ਤੇ ਜਿਹੜਾ ਹੈਗਾ ਇੱਕ ਲੀਗ ਬਣਾ ਕੇ ਖਿਡਾਇਆ ਜਾਂਦਾ ਤੇ ਉਹਦਾ ਨਤੀਜਾ ਹੈ ਕਿ ਜਸ਼ਨ ਵਰਗੇ ਪਲੇਅਰ ਅੱਜ ਵਰਲਡ ਲੈਵਲ ਦੇ ਉੱਤੇ ਖੇਡ ਰਹੇ ਆ। ਆਉਣ ਵਾਲੇ ਸਮੇਂ ਅਸੀਂ ਹੋਰ ਬਿਹਤਰ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਲੜਕੀਆਂ ਦੀ ਕਬੱਡੀ ਉਹਨਾਂ ਦੇ ਮਾਪੇ ਪ੍ਰਾਊਡ ਕਰਨ ਕਿ ਸਾਡੀ ਬੇਟੀ ਜਿਹੜੀ ਆ ਉਹ ਗਰਾਊਂਡ ਦੇ ਵਿੱਚ ਖੇਡ ਰਹੀ, ਜਿਵੇਂ ਲੜਕੇ ਖੇਡ ਰਹੇ ਆ, ਉਸੇ ਲੈਵਲ ਤੇ ਅਸੀਂ ਕੁੜੀਆਂ ਦੀ ਕਬੱਡੀ ਨੂੰ ਅੱਗੇ ਲੈ ਕੇ ਜਾਵਾਂਗੇ ਜੀ।